ਤਾਰਾ ਮੀਰਾ ਤੇ ਰਸੌਂਦ ਕਿਹਨੂੰ ਕਹਿੰਦੇ ਨੇ? ਲਾਣਾ ਕਿਹਨੂੰ ਤੇ ਔਤ ਕਿਹਨੂੰ ਕਹਿੰਦੇ ਨੇ? ਹੁੰਦੀ ਕੀ ਨਮੋਸ਼ੀ ਤੇ ਫਤੂਰ ਦੱਸਿਓ। ਬੱਚਿਆਂ ਨੂੰ ਇਹ ਲਫ਼ਜ਼ ਜ਼ਰੂਰ ਦੱਸਿਓ, ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਹੁੰਦਾ ਕੀ ਏ ਬਰੂ ਤੇ ਨਾਲੇ ਪੌਲੀ ਕਿਹਨੂੰ ਕਹਿੰਦੇ ਨੇ? ਡੋਕਾ ਕਿਹਨੂੰ ਤੇ ਬੌਹਲੀ ਕਿਹਨੂੰ ਕਹਿੰਦੇ ਨੇ? ਧਰੇਕ, ਲਸੂੜਾ ਤੇ ਧਤੂਰ ਦੱਸਿਓ। ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਹੁੰਦੀ ਕੀ ਏ ਸਲੰਗ ਤੇ ਸਲਾਂਭਾ ਕਿਹਨੂੰ ਕਹਿੰਦੇ ਨੇ? ਵਡਿਆਈ ਕੀ ਹੁੰਦੀ ਤੇ ਉਲਾਂਭਾ ਕਿਹਨੂੰ ਕਹਿੰਦੇ ਨੇ? ਨ੍ਹੇਰਨਾ, ਕੰਧੂਈ ਤੇ ਜਮੂਰ ਦੱਸਿਓ। ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਲਾਂਗਾ ਕਿਹਨੂੰ ਤੇ ਖੌਰੀ ਕਿਹਨੂੰ ਕਹਿੰਦੇ ਨੇ? ਚੋਬਰ ਕਿਹਨੂੰ ਕਹਿੰਦੇ ਤੇ ਘੋਰੀ ਕਿਹਨੂੰ ਕਹਿੰਦੇ ਨੇ? ਹੁੰਦਾ ਕੀ ਜਵਾਨੀ ਦਾ ਜ਼ਰੂਰ ਦੱਸਿਓ। ਬੱਚਿਆਂ ਨੂੰ ਇਹ ਲਫ਼ਜ਼ ਜ਼ਰੂਰ ਦੱਸਿਓ, ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਢੱਗਾ ਕਿਹਨੂੰ ਆਖਦੇ, ਬਰੋਜਾ ਕਿਹਨੂੰ ਕਹਿੰਦੇ ਨੇ? ਹੁੰਦਾ ਕੀ ਤਿਉ ਤੇ ਘੂਰ ਦੱਸਿਓ। ਦਾਦਕੇ, ਨਾਨਕੇ, ਕੁੜਮ, ਸ਼ਰੀਕੇ, ਪੇਕੇ, ਸਹੁਰੇ ਦੱਸਿਓ। ਦੰਦਾਸਾ, ਨੱਥ, ਸੁਰਮਾ, ਮੱਥੇ ਲੱਟ, ਭੱਠ, ਭੰਡੋਤਰ, ਮਰਾਸੀ ਜਾਤ ਨਟ ਦੱਸਿਓ। ਛੱਬ, ਟੋਭਾ, ਖੂਹ ਤੇ ਸਾਂਭ ਕੇ ਤਲਾਬ ਰੱਖਿਓ। ਆਉਂਦੀ ਪੀੜ੍ਹੀ ਲਈ ਸਾਂਭ ਕੇ ਪੰਜਾਬ ਰੱਖਿਓ, ਆਉਣ ਵਾਲੀ ਪੀੜ੍ਹੀ ਲਈ ਸਾਂਭ ਕੇ ਪੰਜਾਬ ਰੱਖਿਓ। ਪੀਲੂ, ਵਾਰਸ, ਹਾਸਮ ਤੇ ਕਾਦਰ ਯਾਰ ਦੱਸਿਓ। ਲਾਲ, ਤੇਜੇ, ਗੰਗੂ ਤੇ ਕਿਰਪਾ ਜਿਹੇ ਗੱਦਾਰ ਦੱਸਿਓ। ਪਟਨਾ, ਚਮਕੌਰ, ਸਰਹੰਦ ਤੇ ਮਾਛੀਵਾੜਾ ਦੱਸਿਓ। ਛਿੰਝ, ਕੁਸ਼ਤੀ, ਬਾਜੀ ਤੇ ਅਖਾੜਾ ਦੱਸਿਓ। ਸਬਰੌਂ, ਮੁੱਦਕੀ, ਸਿੱਦਰਾਣਾ ਢਾਬ ਯਾਦ ਰੱਖਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੌਣੀ, ਕਹਾਣੀ ਜਾਂ ਬਾਤ ਦੱਸਿਓ। ਤਰਕਾਲਾਂ, ਲੋਢਾ, ਮੂੰਹ ਨੇਰਾ, ਪ੍ਰਭਾਤ ਦੱਸਿਓ। ਕਹੀ, ਰੰਬੀ, ਤੰਗਲੀ, ਜਿੰਦਰਾ, ਸਲੰਗ ਦੱਸਿਓ। ਪੀੜ੍ਹੀ, ਮੰਜਾ, ਮੂਹੜਾ ਤੇ ਪਲੰਘ ਦੱਸਿਓ। ਚੂਰੀ, ਤੀਰ, ਘੜਾ ਤੇ ਪੱਟ ਦਾ ਕਬਾਬ ਦੱਸਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਠੱਕਾ, ਪੱਛੋਂ ਤੇ ਪੁਰੇ ਦੀ ਪੌਣ ਦੱਸਿਓ। ਦੁੱਲਾ, ਜੱਗਾ ਤੇ ਜਿਉਣਾ ਸਨ ਕੌਣ ਦੱਸਿਓ। ਗਲੋਟਾ, ਛਿੱਕੂ, ਪੂਣੀ, ਖੱਡੀ, ਤਾਣੀ ਦੱਸਿਓ। ਜਾਪ, ਰਹਿਰਾਸ, ਸੋਹਿਲਾ, ਆਨੰਦ ਬਾਣੀ ਦੱਸਿਓ। ਲੇਹਾ, ਭੱਖੜਾ, ਸੂਲਾਂ ਸਾਂਭ ਕੇ ਗੁਲਾਬ ਰੱਖਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੱਗ, ਥੱਬੀ, ਸੱਥਰੀ ਤੇ ਪੰਡ ਦੱਸਿਓ। ਨਖੱਤਾ, ਛੜਾ, ਦਹਾਜੂ ਨਾਲੇ ਰੰਡ ਦੱਸਿਓ। ਟੱਪਾ, ਸਿੱਠਣੀਆਂ, ਘੋੜੀਆਂ, ਸੁਹਾਗ ਦੱਸਿਓ। ਦੁਪੱਟਾ, ਚੁੰਨੀ, ਫੁਲਕਾਰੀ ਤੇ ਬਾਗ ਦੱਸਿਓ। ਢੱਡ, ਇੱਕ ਤਾਰਾ ਸਾਂਭ ਕੇ ਰਬਾਬ ਰਬਾਬ ਰੱਖਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੀਚੋ, ਪਿਲਚੋਟ, ਬਾਂਦਰ ਕੀਲਾ ਖੇਡ ਦੱਸਿਓ। ਧੌਲ, ਜੱਫਾ, ਕੈਂਚੀ, ਰੇੜ ਦੱਸਿਓ। ਗੱਫਾ, ਮੁੱਠ, ਬੁੱਕ ਨਾਲੇ ਓਕ ਦੱਸਿਓ। ਪੱਠ, ਲੇਲਾ, ਬਲੂੰਗੜਾ ਤੇ ਬੋਕ ਦੱਸਿਓ। ਵਿੱਘੇ, ਮਰੱਬੇ, ਕਿੱਲੇ ਦਾ ਹਿਸਾਬ ਰੱਖਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਕਿਲਕਾਰੀ, ਚੀਕ, ਬੜਕ ਤੇ ਦਹਾੜ ਦੱਸਿਓ। ਚੋਜ, ਨਖਰਾ, ਅਣਖ ਤੇ ਮੜਖ ਦੱਸਿਓ।
ਪੀਲਾਂ, ਤੂਤੀਆਂ, ਨਮੋਲੀਆਂ ਤੇ ਬੇਰ ਦੱਸਿਓ, ਅੱਧ ਪਾ ਪਾਈਆ ਨਾਲੇ ਸੇਰ ਦੱਸਿਓ। ਲਗਾਮ ਕਾਠੀ ਪੈਰਾਂ 'ਚ ਰਕਾ- ਰਬਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਲੱਛਾ, ਛੱਬੀ, ਖੱਦਰ ਤੇ ਮਲਮਲ ਦੱਸਿਓ, ਪਰ ਪਰਸੋਂ ਭਲਕੇ ਨਾਲੇ ਕੱਲ੍ਹ ਦੱਸਿਓ। ਪੰਜਾ, ਜੈਤੋ, ਨਨਕਾਣਾ ਤੇ ਨੀਲਾ ਤਾਰਾ ਦੱਸਿਓ, ਤਵੀ, ਚਰਖੜੀ, ਦੇਗ ਦਾ ਨਜ਼ਾਰਾ ਦੱਸਿਓ। ਚੇਤੇ ਫੂਲਾ, ਨਲੂਆ, ਕਪੂਰ ਨਵਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਜੰਡ, ਬਣ, ਸਰੀਂਹ ਤੇ ਸਾਗਵਾਨ ਦੱਸਿਓ, ਲੋਕ ਤੱਥ, ਮੁਹਾਵਰੇ ਤੇ ਅਖੌਤਾਂ ਅਖਾਣ ਦੱਸਿਓ। ਸਾਹਲ, ਗੁਣੀਆਂ, ਰੰਦਾ, ਕਰੰਡੀ, ਤੇਸੀ ਦੱਸਿਓ, ਭੂਰਾ ਕੰਬਲ, ਲੋਈ ਨਾਲੇ ਖੇਸੀ ਦੱਸਿਓ। ਮਿੱਠੇ ਬੋਲ, ਵੀਰ ਭਾਜੀ ਨਾਲੇ ਨਵਾਬ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੂਰਨ, ਕਨ੍ਹਈਆ, ਜੈਤਾ ਨਾਲੇ ਬੁੱਧੂ ਸ਼ਾਹ ਦੱਸਿਓ, ਬੀਹੀ ਗਲੀ ਡੰਡੀ ਕੱਚਾ ਰਾਹ ਦੱਸਿਓ। ਪੋਠੋਹਾਰ, ਮਾਝਾ, ਮਾਲਵਾ ਨਾਲੇ ਦੁਆਬਾ ਦੱਸਿਓ, ਸੁਨਾਮ, ਖਟਕੜ ਕਲਾਂ ਤੇ ਸਰਾਭਾ ਦੱਸਿਓ। ਪੇਂਡੂ ਡੇਰੇ, ਸਾਧ ਬਾਬੇ ਬੇਨਕਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਬੱਚਿਆਂ ਨੂੰ ਇਹ ਗੱਲਾਂ ਜ਼ਰੂਰ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਧੰਨਵਾਦ।